ਪਾਠ ਚੌਥਾ, ਲਗਾਂ ਮਾਤਰਾਵਾਂ ਅਤੇ ਲਗਾਂ ਅੱਖਰ। ਲਗਾਂ। ਪੰਜਾਬੀ ਭਾਸ਼ਾ ਦੀਆਂ ਧੁਨੀਆਂ ਦੇ ਸਹੀ ਉਚਾਰਨ ਅਤੇ ਲਿਖਣ ਲਈ ਅੱਖਰਾਂ ਨਾਲ ਕੁਝ ਸਵਰ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਸਵਰ ਚਿੰਨ੍ਹ ਹੀ ਲਗਾਂ ਅਖਵਾਉਂਦੇ ਹਨ। ਇਹ ਲਗਾਂ ਤਿੰਨ ਸਵਰ ਅੱਖਰਾਂ ਊੜਾ, ਐੜਾ, ਈੜੀ ਤੋਂ ਬਣਨ ਵਾਲੀ ਸਵਰ ਮੁਹਾਰਨੀ ਤੋਂ ਪੈਦਾ ਹੋਏ ਹਨ। ਗੁਰਮੁਖੀ ਲਿਪੀ ਵਿੱਚ 10 ਲਗਾਂ ਹਨ। ਸਵਰ ਮੁਹਾਰਨੀ। ਸਵਰ ਮੁਹਾਰਨੀ। ਸਵਰ ਅੱਖਰ ਐੜਾ। ਐੜਾ, ਐੜੇ ਕੰਨਾ ਆ, ਐੜਾ। ਈੜੀ ਸਿਹਾਰੀ ਈ, ਈੜੀ। ਈੜੀ ਬਿਹਾਰੀ ਈ, ਈੜੀ। ਊੜੇ ਔਂਕੜ ਊ, ਊੜਾ। ਊੜੇ ਦੁਲੈਂਕੜ ਊ, ਊੜਾ। ਈੜੀ ਲਾਂ ਏ, ਈੜੀ। ਐੜੇ ਦੁਲਾਵਾਂ ਐ, ਐੜਾ। ਊੜੇ ਹੋੜਾ ਔ, ਊੜਾ। ਐੜੇ ਕਨੌੜਾ ਔ, ਐੜਾ। ਲਗਾਂ ਦੇ ਚਿੰਨ੍ਹ ਤੇ ਨਾਂ। ਜਦੋਂ ਸਵਰ ਮੁਹਾਰਨੀ ਨਾਲੋਂ ਸਵਰ ਅੱਖਰਾਂ ਨੂੰ ਹਟਾ ਦਿੱਤਾ ਜਾਂਦਾ ਹੈ ਤਾਂ ਬਾਕੀ ਸਵਰ ਚਿੰਨ੍ਹ ਰਹਿ ਜਾਂਦੇ ਹਨ। ਐੜਾ ਕੋਈ ਚਿੰਨ੍ਹ ਨਹੀਂ, ਮੁਕਤਾ। ਐੜੇ ਕੰਨਾ ਆ, ਈੜੀ ਸਿਹਾਰੀ ਈ, ਈੜੀ ਬਿਹਾਰੀ ਈ, ਊੜੇ ਔਂਕੜ ਊ, ਊੜੇ ਦੁਲੈਂਕੜ ਊ, ਈੜੀ ਲਾਂ ਏ, ਐੜੇ ਦੁਲਾਵਾਂ ਐ, ਊੜੇ ਹੋੜਾ ਓ, ਐੜੇ ਕਨੌੜਾ ਔ। ਲਗਾਂ ਦੀ ਵਰਤੋਂ। ਲਗਾਂ ਦੇ ਨਾਂ, ਚਿੰਨ੍ਹ, ਵਰਤੋਂ। ਮੁਕਤਾ ਕੋਈ ਚਿੰਨ੍ਹ ਨਹੀਂ। ਕਮਲ, ਕਲਮ, ਸੜਕ। ਕੰਨਾ, ਮਾਮਾ, ਵਾਜਾ, ਹਾਰ। ਸਿਹਾਰੀ, ਮਿਰਚ, ਇੰਜਣ, ਪਿੰਡ। ਬਿਹਾਰੀ, ਇੱਕਾ, ਚਿੱਟਾ, ਨਿੱਕਾ। ਔਂਕੜ, ਕੁੜੀ, ਮੁੰਡਾ, ਪੁਸਤਕ। ਦੁਲੈਂਕੜ, ਸੂਰਜ, ਖਰਬੂਜਾ, ਖਜੂਰ। ਲਾਂ, ਲਾਂ, ਨੇਕਚੰਦ, ਨੇਕ, ਨਿਤਨੇਮ। ਦੁਲਾਵਾਂ, ਪੈਰ, ਸੈਰ, ਐਤਵਾਰ। ਹੋੜਾ, ਸੋਹਣਾ, ਮੋਹਨ। ਕਨੌੜਾ, ਔਖਾ, ਔਲਾ, ਔਰਤ। ਊੜਾ, ਐੜਾ, ਈੜੀ ਨਾਲ ਲਗਾਂ ਦੀ ਵਰਤੋਂ। ਊੜਾ, ਐੜਾ, ਈੜੀ ਨੂੰ ਛੱਡ ਕੇ ਬਾਕੀ ਸਾਰੇ ਅੱਖਰਾਂ ਨਾਲ ਸਾਰੀਆਂ ਲਗਾਂ ਦੀ ਵਰਤੋਂ ਹੁੰਦੀ ਹੈ। ਊੜਾ, ਐੜਾ, ਈੜੀ ਨਾਲ ਹੇਠ ਲਿਖੀਆਂ ਲਗਾਂ ਦੀ ਵਰਤੋਂ ਹੁੰਦੀ ਹੈ। ਊੜਾ ਨਾਲ ਕੇਵਲ ਤਿੰਨ ਲਗਾਂ ਲੱਗਦੀਆਂ ਹਨ। ਔਂਕੜ, ਉੱਤਰ, ਉਸ, ਉੱਚਾ, ਉੱਠ, ਉਨ੍ਹਾਂ। ਦੁਲੈਂਕੜ, ਊਠ, ਊਚ, ਊਣਾ, ਕਮਾਊ, ਗੁਆਊ, ਗਊ। ਹੋੜਾ, ਓਪਰਾ, ਓਟ, ਓਮ, ਔਕੜ, ਓਸ। ਐੜੇ ਨਾਲ ਕੇਵਲ ਚਾਰ ਲਗਾਂ ਲੱਗਦੀਆਂ ਹਨ। ਮੁਕਤਾ, ਚਿੰਨ੍ਹ ਰਹਿਤ, ਅਕਲ, ਅਮਰ, ਅਸਰ, ਅਰਕ। ਕੰਨਾ, ਆਸ, ਆਉਣਾ, ਆਸਰਾ, ਆਰੀ, ਆਨਾ। ਦੁਲਾਵਾਂ, ਐਨਕ, ਐਸ਼, ਐਬ, ਐਤਵਾਰ, ਸੈਰ। ਕਨੌੜਾ, ਔਂਸ, ਔਖਾ, ਔਂਕੜ, ਔਲਾ, ਔਰਤ।
ਈੜੀ ਨਾਲ ਕੇਵਲ ਤਿੰਨ ਲਗਾਂ ਲੱਗਦੀਆਂ ਹਨ। ਸਿਹਾਰੀ ਇਸ, ਇੱਕ, ਇਮਲੀ, ਇਸਤਰੀ, ਇੱਧਰ। ਬਿਹਾਰੀ ਈਖ, ਈਰਖਾ, ਈਨ, ਈਦ। ਲਾਂ ਏਕਾ, ਏਧਰ, ਏਕਮ, ਏਥੇ, ਏਕੜ। ਯਾਦ ਰੱਖੋ, ਸੱਸੇ ਤੋਂ ਲੱਲੇ ਪੈਰ ਬਿੰਦੀ ਲ ਤੱਕ ਸਭ ਵਿਅੰਜਨਾਂ ਨਾਲ ਸਾਰੀਆਂ ਲਗਾਂ ਲੱਗ ਸਕਦੀਆਂ ਹਨ। ਲਗਾਂ ਅੱਖਰ। ਲਗਾਂ ਅੱਖਰ ਉਹ ਛੋਟੇ-ਛੋਟੇ ਚਿੰਨ੍ਹ ਹਨ ਜਿਨ੍ਹਾਂ ਦੀ ਵਰਤੋਂ ਲਗਾਂ ਨਾਲ ਹੁੰਦੀ ਹੈ। ਲਗਾਂ ਅੱਖਰਾਂ ਦੀ ਵਰਤੋਂ ਬਿਨਾਂ ਬਹੁਤ ਸਾਰੇ ਸ਼ਬਦਾਂ ਦਾ ਉਚਾਰਨ ਸਹੀ ਢੰਗ ਨਾਲ ਨਹੀਂ ਹੋ ਸਕਦਾ। ਲਗਾਂ ਅੱਖਰ ਤਿੰਨ ਹਨ: ਬਿੰਦੀ, ਟਿੱਪੀ, ਅੱਧਕ। ਲਗਾਂ ਅੱਖਰ ਦੀ ਵਰਤੋਂ। ਬਿੰਦੀ ਦੀ ਵਰਤੋਂ। ਬਿੰਦੀ ਦੀ ਵਰਤੋਂ ਉੱਥੇ ਹੁੰਦੀ ਹੈ ਜਿੱਥੇ ਸ਼ਬਦ ਦਾ ਉਚਾਰਨ ਨੱਕ ਰਾਹੀਂ ਹੋਵੇ, ਜਿਵੇਂ ਗੇਂਦ, ਕਾਂ, ਮਾਂ, ਨੀਂਦ ਆਦਿ। ਟਿੱਪੀ ਦੀ ਵਰਤੋਂ। ਟਿੱਪੀ ਦੀ ਵਰਤੋਂ ਉੱਥੇ ਹੁੰਦੀ ਹੈ ਜਿੱਥੇ ਸ਼ਬਦਾਂ ਦਾ ਉਚਾਰਨ ਨੱਕ ਰਾਹੀਂ ਹੋਵੇ, ਜਿਵੇਂ ਅੰਬ, ਸਿੰਘ, ਸੰਤਰਾ, ਮੁੰਡਾ ਆਦਿ। ਅੱਧਕ ਦੀ ਵਰਤੋਂ। ਅੱਧਕ ਦੀ ਵਰਤੋਂ ਅੱਖਰ ਦੀ ਆਵਾਜ਼ ਨੂੰ ਦੂਹਰਾ ਕਰਨ ਲਈ ਕੀਤੀ ਜਾਂਦੀ ਹੈ। ਜਿਹੜੇ ਅੱਖਰ ਦੀ ਆਵਾਜ਼ ਨੂੰ ਦੂਹਰਾ ਕਰਨਾ ਹੋਵੇ, ਉਸ ਤੋਂ ਪਹਿਲੇ ਅੱਖਰ ਤੇ ਅੱਧਕ ਦੀ ਵਰਤੋਂ ਕੀਤੀ ਜਾਂਦੀ ਹੈ, ਜਿਵੇਂ ਸੱਪ, ਲੱਕੜ, ਪਿੱਪਲ, ਕਿੱਕਰ ਆਦਿ। ਲਗਾਂ ਅੱਖਰਾਂ ਦੀ ਵੱਖ-ਵੱਖ ਲਗਾਂ ਨਾਲ ਵਰਤੋਂ। ਟਿੱਪੀ ਦੀ ਵਰਤੋਂ। ਇਸ ਦੀ ਵਰਤੋਂ ਚਾਰ ਲਗਾਂ ਨਾਲ ਹੁੰਦੀ ਹੈ। ਮੁਕਤਾ ਚਿੰਨ੍ਹ ਰਹਿਤ, ਹੰਸ, ਕੰਸ, ਥੰਮ੍ਹ, ਚੰਡ, ਪੰਡ, ਪੰਪ। ਸਿਹਾਰੀ ਸਿੰਘ, ਜਿੰਦ, ਪਿੰਡ, ਪਿੰਜਰ। ਔਂਕੜ ਮੁੰਡਾ, ਗੁੰਡਾ, ਖੁੰਡਾ, ਲੁੰਡਾ, ਟੁੰਡਾ, ਸੁੰਦਰ। ਦੁਲੈਂਕੜ ਗੂੰਦ, ਬੂੰਦ, ਮੂੰਹ, ਪੂੰਝ। ਯਾਦ ਰੱਖੋ, ਊੜੇ ਨਾਲ ਹਮੇਸ਼ਾ ਬਿੰਦੀ ਲੱਗਦੀ ਹੈ, ਟਿੱਪੀ ਨਹੀਂ। ਅੱਧਕ ਦੀ ਵਰਤੋਂ। ਅੱਧਕ ਦੀ ਵਰਤੋਂ ਕਿਸੇ ਅੱਖਰ ਦੀ ਆਵਾਜ਼ ਦੂਹਰੀ ਕਰਨ ਲਈ ਕੀਤੀ ਜਾਂਦੀ ਹੈ, ਜਿਵੇਂ ਕੱਚਾ, ਕੱਕਾ, ਚੱਚਾ, ਚੱਚੇ ਨੂੰ ਕੰਨਾ। ਸੱਚਾ, ਸੱਸਾ, ਚੱਚਾ, ਚੱਚੇ ਨੂੰ ਕੰਨਾ। ਦਿੱਲੀ, ਦੱਦੇ ਨੂੰ ਸਿਹਾਰੀ, ਲੱਲਾ, ਲੱਲੇ ਨੂੰ ਬਿਹਾਰੀ। ਬੱਚਾ, ਬੱਬਾ, ਚੱਚਾ, ਚੱਚੇ ਨੂੰ ਕੰਨਾ। ਕੁੱਤਾ, ਕੱਕੇ ਨੂੰ ਔਂਕੜ, ਤੱਤਾ, ਤੱਤੇ ਨੂੰ ਕੰਨਾ। ਅੱਧਕ ਦੀ ਵਰਤੋਂ ਹੇਠ ਲਿਖੀਆਂ ਤਿੰਨ ਲਗਾਂ ਨਾਲ ਹੁੰਦੀ ਹੈ। ਮੁਕਤਾ ਕੋਈ ਚਿੰਨ੍ਹ ਨਹੀਂ, ਸੱਪ, ਹੱਕ, ਲੱਕ, ਮੱਛਰ, ਟੱਕਰ। ਸਿਹਾਰੀ ਹਿੱਕ, ਸਿੱਖ, ਕਿੱਕਰ, ਪਿੱਪਲ, ਸਟਿੱਕਰ। ਔਂਕੜ ਸੁੱਕ, ਮੁੱਛ, ਹੁੱਕ, ਭੁੱਖੜ, ਟੁੱਕੜ।
ਬਿੰਦੀ, ਟਿੱਪੀ ਅਤੇ ਅੱਧਕ ਦੀ ਵਰਤੋਂ ਕਾਰਨ ਅਰਥ ਭੇਦ। ਸ਼ਬਦਾਂ ਦੇ ਸਹੀ ਉਚਾਰਨ ਲਈ ਬਿੰਦੀ, ਟਿੱਪੀ ਅਤੇ ਅੱਧਕ ਦੀ ਸਹੀ ਥਾਂ ਤੇ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ। ਜੇ ਇਹਨਾਂ ਦੀ ਸਹੀ ਥਾਂ ਤੇ ਵਰਤੋਂ ਨਾ ਕੀਤੀ ਜਾਵੇ ਤਾਂ ਸ਼ਬਦਾਂ ਦੇ ਅਰਥਾਂ ਵਿੱਚ ਫਰਕ ਆ ਜਾਂਦਾ ਹੈ। ਇਸ ਨੂੰ ਅਰਥ ਭੇਦ ਆਖਦੇ ਹਨ। ਬਿੰਦੀ ਦੀ ਵਰਤੋਂ ਕਾਰਨ ਅਰਥ ਭੇਦ। ਗੱਗੇ ਕੰਨਾ ਗਾ, ਗਾਉਣਾ। ਰਾਮ ਗਾ ਰਿਹਾ ਹੈ। ਗੱਗੇ ਕੰਨਾ ਉੱਤੇ ਬਿੰਦੀ ਗਾਂ, ਗਊ। ਇਹ ਗਾਂ ਚਿੱਟੇ ਰੰਗ ਦੀ ਹੈ। ਛੱਛੇ ਕੰਨਾ ਛਾ, ਹਨੇਰ ਪੈ ਜਾਣਾ, ਆਕਾਸ਼ ਵਿੱਚ ਬੱਦਲ ਛਾ ਗਏ। ਛੱਛੇ ਕੰਨਾ ਛਾ ਉੱਤੇ ਬਿੰਦੀ ਛਾਂ, ਦਰੱਖਤਾਂ ਦੀ ਛਾਂ ਚੰਗੀ ਲੱਗਦੀ ਹੈ। ਸੱਸੇ ਕੰਨਾ ਸਾ ਗੱਗਾ ਸਾਗ, ਸਬਜ਼ੀ। ਸਾਗ ਵਿੱਚ ਮੱਖਣ ਪਾ ਦਿਓ। ਸੱਸੇ ਕੰਨਾ ਸਾ ਉੱਤੇ ਬਿੰਦੀ ਗੱਗਾ ਸਾਂਗ, ਨਕਲ। ਸਾਨੂੰ ਕਿਸੇ ਦੀ ਸਾਂਗ ਨਹੀਂ ਲਾਹੁਣੀ ਚਾਹੀਦੀ। ਨੰਨੇ ਕੰਨਾ ਨਾ, ਨਹੀਂ, ਮੈਨੂੰ ਤੰਗ ਨਾ ਕਰੋ। ਨੰਨੇ ਕੰਨਾ ਨਾ ਉੱਤੇ ਬਿੰਦੀ ਨਾਂ, ਨਾਮ। ਮੇਰਾ ਨਾਂ ਅਮਰਜੀਤ ਨਰੂਲਾ ਹੈ। ਐੜੇ ਕੰਨਾ ਦੱਦਾ ਰਾਰਾ ਆਦਰ, ਮਾਣ। ਬਜ਼ੁਰਗਾਂ ਦਾ ਆਦਰ ਕਰੋ। ਐੜੇ ਕੰਨਾ ਉੱਤੇ ਬਿੰਦੀ ਦੱਦਾ ਰਾਰਾ ਆਂਦਰ, ਸਰੀਰ ਦਾ ਅੰਗ। ਦੁਰਘਟਨਾ ਵਿੱਚ ਉਸਦੀ ਆਂਦਰ ਹੀ ਬਾਹਰ ਆ ਗਈ। ਜੱਜੇ ਕੰਨਾ ਜਾ, ਜਾਣਾ। ਤੁਸੀਂ ਸ਼ਹਿਰ ਜਾ ਰਹੇ ਹੋ ਕਿ ਨਹੀਂ? ਜੱਜੇ ਕੰਨਾ ਜਾ ਉੱਤੇ ਬਿੰਦੀ ਜਾਂ, ਭਾਵੇਂ। ਜਾਂ ਤੁਸੀਂ ਕਰੋ ਜਾਂ ਕੋਈ ਹੋਰ ਕਰੇ। ਟਿੱਪੀ ਦੀ ਵਰਤੋਂ ਕਾਰਨ ਅਰਥ ਭੇਦ। ਸੱਸਾ ਤੱਤਾ ਸੱਤ, ਤੰਗ। ਮੈਂ ਤੈਥੋਂ ਸੱਤ ਗਿਆ ਹਾਂ। ਸੱਸੇ ਉੱਤੇ ਟਿੱਪੀ ਤੱਤਾ ਸੰਤ, ਮਹਾਤਮਾ। ਇਹ ਸੰਤ ਬਹੁਤ ਕਰਨੀ ਵਾਲਾ ਹੈ। ਜੱਜੇ ਉੱਤੇ ਅੱਧਕ ਗੱਗਾ ਜੱਗ, ਭਾਂਡਾ। ਕਾਂ ਨੇ ਪਾਣੀ ਦਾ ਜੱਗ ਵੇਖਿਆ। ਜੱਜੇ ਉੱਤੇ ਟਿੱਪੀ ਗੱਗਾ ਜੰਗ, ਲੜਾਈ। ਜੰਗ ਦੇ ਹਮੇਸ਼ਾ ਨੁਕਸਾਨ ਹੁੰਦੇ ਹਨ। ਕੱਕੇ ਉੱਤੇ ਅੱਧਕ ਤੱਤਾ ਕੱਤ, ਕੱਤਣਾ। ਬੁੱਢੀ ਮਾਈ ਸੂਤ ਕੱਤ ਰਹੀ ਹੈ। ਕੱਕੇ ਉੱਤੇ ਟਿੱਪੀ ਤੱਤਾ ਕੰਤ, ਪਤੀ। ਰਾਣੀ ਦਾ ਕੰਤ ਵਿਦੇਸ਼ ਗਿਆ ਹੈ। ਐੜੇ ਉੱਤੇ ਅੱਧਕ ਤੱਤਾ ਅੱਤ, ਜ਼ਿਆਦਤੀ। ਅੱਤ ਹਮੇਸ਼ਾ ਹੀ ਮਾੜੀ ਹੁੰਦੀ ਹੈ। ਐੜੇ ਉੱਤੇ ਟਿੱਪੀ ਤੱਤਾ ਅੰਤ, ਅਖੀਰ। ਸਭ ਨੇ ਅੰਤ ਵਿੱਚ ਮਿੱਟੀ ਵਿੱਚ ਮਿਲਣਾ ਹੈ। ਐੜੇ ਉੱਤੇ ਅੱਧਕ ਕੱਕਾ ਅੱਕ, ਸੱਤ ਜਾਣਾ। ਮੈਂ ਤੈਥੋਂ ਅੱਕ ਗਿਆ ਹਾਂ। ਐੜੇ ਉੱਤੇ ਟਿੱਪੀ ਕੱਕਾ ਅੰਕ, ਨੰਬਰ। ਮੇਰੇ ਹਿਸਾਬ ਵਿੱਚ ਪੂਰੇ ਪੂਰੇ ਅੰਕ ਆਏ। ਰਾਰਾ ਗੱਗਾ ਰਗ, ਸਰੀਰ ਦਾ ਅੰਗ। ਮੈਂ ਤੇਰੀ ਰਗ ਰਗ ਤੋਂ ਵਾਕਫ ਹਾਂ। ਰਾਰੇ ਉੱਤੇ ਟਿੱਪੀ ਗੱਗਾ ਰੰਗ, ਰੰਗ। ਹਰਾ ਰੰਗ ਸਭ ਨੂੰ ਚੰਗਾ ਲੱਗਦਾ ਹੈ। ਅੱਧਕ ਦੀ ਵਰਤੋਂ ਕਾਰਨ ਅਰਥ ਭੇਦ। ਸੱਸਾ ਜੱਜੇ ਕੰਨਾ ਜਾ ਸਜਾ, ਸਜਾਉਣਾ। ਉਸਨੇ ਗੁਲਦਸਤਾ ਮੇਜ਼ ਉੱਤੇ ਸਜਾ ਦਿੱਤਾ। ਸੱਸੇ ਉੱਤੇ ਅੱਧਕ ਜੱਜੇ ਕੰਨਾ ਸੱਜਾ, ਖੱਬੇ ਦਾ ਉਲਟ। ਦਮਨ ਦਾ ਸੱਜਾ ਪੈਰ ਦੁਖਦਾ ਹੈ। ਸੱਸਾ ਦੱਦੇ ਬਿਹਾਰੀ ਦੀ ਸਦੀ, 100 ਸਾਲ। 21ਵੀਂ ਸਦੀ ਵਿਗਿਆਨ ਦਾ ਯੁੱਗ ਹੈ। ਸਦੀ, 100 ਸਾਲ। ਸੱਦੀ ਨਾ ਬੁਲਾਈ, ਮੈਂ ਲਾੜੇ ਦੀ ਤਾਈ। ਹਟ, ਦੂਰ ਹੋਣਾ। ਦਵਾਈ ਖਾਣ ਨਾਲ ਉਸਦੀ ਬਿਮਾਰੀ ਹਟ ਗਈ। ਹੱਟ, ਦੁਕਾਨ। ਇਹ ਬਾਬੇ ਦਾ ਹੱਟ।
ਆਓ ਦੁਹਰਾਈਏ। ਗੁਰਮੁਖੀ ਲਿਪੀ ਵਿੱਚ 10 ਲਗਾਂ ਹਨ। ਲਗਾਂ ਉਹ ਸਵਰ ਚਿੰਨ੍ਹ ਹੁੰਦੇ ਹਨ ਜਿਨ੍ਹਾਂ ਦੀ ਵਰਤੋਂ ਅੱਖਰਾਂ ਨਾਲ ਹੁੰਦੀ ਹੈ। ਲਗਾਂ ਊੜਾ, ਐੜਾ, ਈੜੀ ਤਿੰਨ ਸਵਰ ਚਿੰਨ੍ਹਾਂ ਤੋਂ ਬਣੀਆਂ ਹਨ। ਊੜੇ ਨਾਲ ਤਿੰਨ, ਐੜੇ ਨਾਲ ਚਾਰ ਤੇ ਈੜੀ ਨਾਲ ਤਿੰਨ ਲਗਾਂ ਲੱਗਦੀਆਂ ਹਨ। ਲਗਾਂ ਅੱਖਰ ਤਿੰਨ ਹਨ: ਬਿੰਦੀ, ਟਿੱਪੀ ਅਤੇ ਅੱਧਕ। ਬਿੰਦੀ 6 ਲਗਾਂ, ਟਿੱਪੀ 4 ਲਗਾਂ ਤੇ ਅੱਧਕ ਤਿੰਨ ਲਗਾਂ ਨਾਲ ਲੱਗਦੀ ਹੈ।